ਕਿ ਹਰੇ ਰੰਗ ਦਾ ਪੈਨ ਤੁਹਾਡੀ ਕਿਸਮਤ ਕਿਵੇਂ ਬਦਲੇਗਾ। ਇਸ ਵੀਡੀਓ ਤੇ ਜੋ ਵੀ ਭੈਣ ਭਰਾ ਵਿਸ਼ਵਾਸ ਕਰੇਗਾ, ਕਿਉਂਕਿ ਤੁਸੀਂ ਦੇਖਿਆ ਵੀ ਹਰਾ ਪੈਨ ਅਕਸਰ ਅਫਸਰ ਚਲਾਉਂਦੇ ਨੇ, ਜਿੱਥੇ ਅਫਸਰ ਦੇ ਦਸਤਖਤ ਹੋ ਜਾਂਦੇ ਹੈਗੇ ਨਾ, ਕਹਿੰਦੇ ਉਹ ਕਾਗਜ਼ ਜਿੱਥੇ ਵੀ ਤੁਸੀਂ ਲਗਾਓਗੇ ਉੱਥੇ ਪਾਸ ਹੀ ਹੁੰਦੇ ਆ। ਤੁਸੀਂ ਨੇ ਹਰੇ ਪੈਨ ਦੇ ਬਹੁਤ ਟੋਟਕੇ ਸੁਣੇ ਹੋਣੇ ਆ, ਜਿਵੇਂ ਕਿ ਆਪਣੇ ਜਿਹੜੇ ਜੋਤਿਸ਼ ਵਿੱਦਿਆ ਵਾਲੇ ਨੇ ਉਹ ਬਹੁਤ ਇਸ ਚੀਜ਼ ਨੂੰ ਦੱਸਦੇ ਨੇ, ਤੇ ਆਪਾਂ ਵੀ ਉਸ ਚੀਜ਼ ਨੂੰ ਵਰਤ ਕੇ ਆਪਣੀ ਕਿਸਮਤ ਕਿਉਂ ਨਾ ਬਦਲੀਏ। ਆਪਾਂ ਕਿਉਂ ਨਾ ਆਪਣੀ ਜਿਹੜੀ ਕਿਸਮਤ ਹੈ ਉਹਦੇ ਤੇ, ਜਿਹੜੀ ਕਿ ਆਪਣੀ ਕਿਸਮਤ ਦੇ ਕਾਗਜ਼ ਨੇ, ਕਿਸਮਤ ਦੇ ਲੇਖ ਨੇ, ਉਹਨਾਂ ਤੇ ਇੱਕ ਠੱਪਾ ਵਾਹਿਗੁਰੂ ਜੀ ਦੇ ਨਾਮ ਦਾ ਕਿਉਂ ਨਾ ਲਗਾ ਲਈਏ। ਦੇਖੋ, ਜਿਵੇਂ ਤੁਸੀਂ ਨੇ ਪਹਿਲਾਂ ਚੌਦਾਂ ਸੌ ਤੀਹ ਵਾਲੀ ਵੀਡੀਓ, ਆਪਣੀ ਤਿੰਨ ਸੌ ਪੰਜਾਹ ਵਾਲੀ ਵੀਡੀਓ, ਗਿਆਰਾਂ ਗਿਆਰਾਂ ਵਾਲੀ ਵੀਡੀਓ, ਜਿਹੜੇ ਵੀ ਭੈਣ ਭਰਾ ਨੇ ਵਿਸ਼ਵਾਸ ਤੇ ਸਰਧਾ ਨਾਲ ਕੀਤਾ, ਠੀਕ ਹੈ ਵੀ ਥੋੜਾ ਸਮਾਂ ਲੱਗ ਸਕਦਾ ਹੁੰਦਾ ਕਦੇ ਕਦੇ ਕਿਸੇ ਚੀਜ਼ ਨੂੰ ਹਨਾ, ਪਰ ਬਹੁਤ ਭੈਣ ਭਰਾਵਾਂ ਨੂੰ ਵਿਦੇਸ਼ਾਂ ਵਿੱਚ ਬੈਠੇ ਭੈਣ ਭਰਾਵਾਂ ਦੀ ਵੀ ਉਸ ਚੀਜ਼ ਤੇ ਜਿਹਨੇ ਵਿਸ਼ਵਾਸ ਤੇ ਸਰਧਾ ਨਾਲ ਹਨਾ, ਅੰਦਰੋਂ ਦੁਖੀ ਹਿਰਦਾ ਹੁੰਦਾ ਨਾ ਜਦੋਂ, ਉਦੋਂ ਹੀ ਆਪਾਂ ਨੂੰ ਵਿਸ਼ਵਾਸ ਆਉਂਦਾ। ਨਹੀਂ ਤਾਂ ਕਈ ਭੈਣ ਭਰਾ ਨਾ ਮੈਨੂੰ ਕਹਿੰਦੇ ਨੇ ਵੀ ਦੀਦੀ ਅਸੀਂ ਅਰਦਾਸ ਕੀਤੀ ਵੀ ਜੋ ਜੋ ਵੀ ਤੁਸੀਂ ਦੱਸਿਆ ਸੀ ਕੀਤਾ, ਪਰ ਸਾਡਾ ਪੂਰਾ ਨਹੀਂ ਹੋਇਆ। ਉਸੇ ਵੀਡੀਓ ਤੇ ਦੇਖੋ ਹਜ਼ਾਰਾਂ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਨੇ ਵੀ ਜੋ ਤੁਸੀਂ ਕਿਹਾ ਸੀ ਕੀਤਾ ਤੇ ਸਾਡੀ ਵਾਹਿਗੁਰੂ ਜੀ ਨੇ ਉਸੇ ਟਾਈਮ ਸੁਣੀ। ਇੱਕ ਭੈਣ ਹੈ ਮੇਰੀ ਧਾਲੀਵਾਲ, ਮਤਲਬ ਕਿ ਉਹਦੀ ਆਈਡੀ ਹੈ, ਮੈਂ ਹੁਣ ਉਹਦਾ ਨਾਮ ਮੇਰੇ ਦਿਮਾਗ ਚੋਂ ਵਿਸਰ ਗਿਆ। ਉਹਨਾਂ ਦੀ ਬੇਟੀ ਦਾ ਵੀ ਇਸੇ ਤਰੀਕੇ ਦੇ ਨਾਲ ਹਨਾ, ਉਹਨਾਂ ਦੀ ਲਾਈਫ ਦੇ ਵਿੱਚ ਕੋਈ ਚੱਲ ਰਿਹਾ ਸੀਗਾ, ਦੁਵਿਧਾ ਸੀਗੀ ਜਿਹੜੀ ਕਿ ਨਹੀਂ ਦੂਰ ਹੋ ਰਹੀ ਸੀਗੀ, ਪਰ ਜਦੋਂ ਉਹਨਾਂ ਨੇ ਵਾਹਿਗੁਰੂ ਜੀ ਤੇ ਵਿਸ਼ਵਾਸ ਕੀਤਾ, ਮੈਂ ਆਪਣੇ ਆਪ ਤੇ ਮੇਰੇ ਤੇ ਨਹੀਂ ਕਹੂੰਗੀ ਕਿ ਵਿਸ਼ਵਾਸ ਕੀਤਾ, ਕਿਉਂਕਿ ਮੈਂ ਕੁਝ ਨਹੀਂ ਹੈਗੀ, ਮੈਂ ਤਾਂ ਇੱਕ ਜਿਵੇਂ ਕਹਿੰਦੇ ਨੇ ਇੱਕ ਕੂਕਰ ਵੀ ਨਹੀਂ ਹੈਗੀ ਹੈ ਨਾ ਵਾਹਿਗੁਰੂ ਜੀ ਦੇ ਦਰ ਦੀ। ਠੀਕ ਹੈ, ਮੈਂ ਕਈ ਕਹਿਣਗੇ ਵੀ ਭੈਣੇ ਵਿੱਚ ਟੋਟਕੇ ਵੀ ਟੋਟਕੇ ਵੀ ਮੈਂ ਤੁਹਾਨੂੰ ਸਿਰਫ ਵਾਹਿਗੁਰੂ ਜੀ ਦੇ ਨਾਲ ਜੋੜਨ ਵਾਸਤੇ ਹੀ ਦੱਸਦੀ ਹਾਂ, ਕਿਉਂਕਿ ਤੁਹਾਡਾ ਵਿਸ਼ਵਾਸ ਵੱਧ ਜੇ ਤੇ ਤੁਹਾਨੂੰ ਪਤਾ ਲੱਗ ਜੇ ਕਿ ਵਾਹਿਗੁਰੂ ਜੀ ਸਾਰੀਆਂ ਚੀਜ਼ਾਂ ਤੋਂ ਉੱਪਰ ਦੀ ਨੇ। ਪੂਰਾ ਤੁਹਾਡਾ ਉਸ ਚੀਜ਼ ਨਾਲ ਵੀ ਹੋਵੇਗਾ ਜਿਹਦੇ ਨਾਲ ਤੁਸੀਂ ਜੁੜੋਗੇ, ਪਰ ਵਾਹਿਗੁਰੂ ਜੀ ਦਾ ਜਿਹੜਾ ਸਿਮਰਨ ਹੈ ਨਾ, ਇਹ ਤੁਹਾਨੂੰ ਕਹਿੰਦੇ ਹੁੰਦੇ ਨੇ, ਕਹਿੰਦੇ ਸਾਧੂ ਮੋਇਆਂ ਤੋਂ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਤੁਹਾਡੇ ਤੇ ਥੋੜੀ ਜਿਹੀ ਮੁਸੀਬਤ ਆ ਜੇ, ਥੋੜਾ ਜਿਹਾ ਵਕਤ ਪੈ ਜੇ ਨਾ, ਤਾਂ ਤੁਹਾਡਾ ਸਾਰੇ ਸਾਥ ਛੱਡ ਕੇ ਭੱਜ ਜਾਣਗੇ, ਪਰ ਸਿਰਫ ਉਹ ਵਾਹਿਗੁਰੂ ਹੈ। ਉਹ ਤੋਂ ਆਪਾਂ ਦਿਨ ਰਾਤ ਮੰਗੀ ਜਾਈਏ, ਹਰ ਟਾਈਮ ਮੰਗੀ ਜਾਈਏ, ਸਾਰੀ ਉਮਰ ਮੰਗੀ ਜਾਈਏ, ਫਿਰ ਵੀ ਉਹ ਤੁਹਾਨੂੰ ਕਦੇ ਐਂ ਕਹਿੰਦਾ ਵੀ ਮੈਂ ਤੈਨੂੰ ਦਿੰਦਾ ਨਹੀਂ। ਕਈ ਵਾਰੀ ਨਾ ਆਪਾਂ ਨੂੰ ਹੁੰਦਾ ਵੀ ਉਹ ਚੀਜ਼ ਦੀ, ਜਿਵੇਂ ਮਾਤਾ ਪਿਤਾ ਨੂੰ ਪਤਾ ਹੁੰਦਾ ਵੀ ਹਜੇ ਮੇਰੇ ਬੱਚੇ ਨੂੰ ਇਸ ਚੀਜ਼ ਦਾ ਨੁਕਸਾਨ ਹੈ, ਹਜੇ ਇਸ ਚੀਜ਼ ਦਾ ਉਹਨੂੰ ਫਾਇਦਾ ਨਹੀਂ, ਉਸ ਟਾਈਮ ਉਹ ਥੋੜਾ ਜਿਹਾ ਤੁਹਾਨੂੰ ਨਾ ਟਾਲ ਦਿੰਦਾ। ਜਿਵੇਂ ਕਿ ਹਰ ਇੱਕ ਦੇ ਜੀਵਨ ਦੇ ਵਿੱਚ ਹੁੰਦਾ, ਮੇਰੇ ਜੀਵਨ ਦੇ ਵਿੱਚ ਵੀ ਹੁੰਦਾ, ਜਿਵੇਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਆ ਨਾ, ਤਾਂ ਉਹ ਚੀਜ਼ ਉਸੇ ਟਾਈਮ ਪ੍ਰਾਪਤ ਨਹੀਂ ਹੁੰਦੀ। ਆਪਾਂ ਨੂੰ ਉਸੇ ਟਾਈਮ ਉਹ ਚੀਜ਼ ਪ੍ਰਾਪਤ ਹੋ ਜੇ ਨਾ, ਇੱਕ ਤਾਂ ਆਪਣੇ ਚ ਹਉਮੈ ਆਜੂ, ਹੰਕਾਰ ਆਜੂ, ਦੂਸਰਾ ਆਪਾਂ ਨਾ ਇਹ ਹੁੰਦਾ ਵੀ ਕਈ ਵਾਰੀ ਜਿਵੇਂ ਜ਼ਿਆਦਾ ਖੁਸ਼ੀ ਮਿਲ ਜੇ ਨਾ, ਅਟੈਕ ਆ ਜਾਂਦਾ ਆਪਾਂ ਨੂੰ ਹਨਾ, ਵੀ ਇਦਾਂ ਦੀ ਚੀਜ਼ ਤੋਂ ਰੱਬ ਬਚਾਉਂਦਾ, ਜਿੱਥੋਂ ਵੀ ਵਾਹਿਗੁਰੂ ਜੀ ਬਚਾਉਂਦਾ ਨਾ, ਸ਼ੁਕਰ ਕਰਿਆ ਕਰੋ।
ਕਹਿੰਦੇ ਪ੍ਰਮਾਤਮਾ ਜਿਹੜਾ ਕੁਝ ਵੀ ਕਰਦਾ ਨਾ, ਚੰਗਾ ਹੀ ਕਰਦਾ। ਜਿੱਦਣ ਤੁਸੀਂ ਇਹ ਕਹਿਣ ਲੱਗੇ ਨਾ, ਤਾਂ ਦੇਖਿਓ ਵਾਹਿਗੁਰੂ ਜੀ ਤੁਹਾਨੂੰ ਹਰ ਇੱਕ ਖੁਸ਼ੀ ਨਾਲ ਨਿਵਾਜਣਗੇ, ਪਰ ਭਰੋਸਾ ਤੇ ਵਿਸ਼ਵਾਸ ਰੱਖਣਾ। ਅੱਜ ਦੀ ਵੀਡੀਓ ਜਿਹੜੀ ਮੈਂ ਕਹਿ ਰਹੀ ਹਾਂ, ਤੁਹਾਨੂੰ ਕਰਨਾ ਕੀ ਹੈ, ਇੱਕ ਤੁਸੀਂ ਨੇ ਇਸ ਤਰੀਕੇ ਦੀ ਕਾਪੀ ਲੈ ਲੈਣੀ ਹੈ, ਤਾਂ ਮੋਟੀ ਜ਼ਿਆਦਾ ਹੈ ਕਾਪੀ ਹੈ ਨਾ, ਤੁਸੀਂ ਨੇ ਦਸ ਰੁਪਏ ਦੀ ਇੱਕ ਨੋਟਬੁੱਕ ਲੈ ਲੈਣੀ ਹੈ, ਕਾਪੀ ਲੈ ਲੈਣੀ ਹੈਗੀ। ਕਾਪੀ ਤੇ ਲਿਖਾਉਣ ਦਾ ਮੇਰਾ ਮਕਸਦ ਤੇ ਮਤਲਬ ਇਹ ਹੁੰਦਾ ਵੀ ਨਾਲੇ ਤਾਂ ਆਪਾਂ ਨੂੰ ਉਹ ਚੀਜ਼ ਯਾਦ ਰਹਿੰਦੀ ਹੈ ਤੇ ਨਾਲੇ ਆਪਾਂ ਬਹਾਨੇ ਦੇ ਨਾਲ ਹਨਾ ਵਾਹਿਗੁਰੂ ਜੀ ਦੇ ਲੜ ਲੱਗ ਜਾਂਦੇ ਆ, ਸਿਮਰਨ ਕਰ ਲੈਂਦੇ ਆ, ਕਿਉਂਕਿ ਹੱਥ ਵੀ ਸਫਲੇ, ਅੱਖਾਂ ਵੀ ਸਫਲੀਆਂ ਤੇ ਜ਼ੁਬਾਨ ਵੀ ਸਫਲੀ। ਦੇਖੋ ਆਪਣੇ ਪੂਰਾ ਸਰੀਰ ਸਫਲਾ ਹੋ ਗਿਆ ਨਾ, ਤੇ ਉਸ ਤੋਂ ਪਹਿਲਾਂ ਆਪਾਂ ਇਸ਼ਨਾਨ ਕਰਾਂਗੇ, ਸਾਰਾ ਪੂਰੀ ਬਾਡੀ ਪੂਰਾ ਸਰੀਰ ਸਫਲਾ ਹੋ ਗਿਆ ਤੇ ਜਿੰਨੇ ਵੀ ਆਪਣੇ ਪਾਪ ਕੀਤੇ ਨੇ ਉਹਦੇ ਵਿੱਚੋਂ ਕੁਛ ਤਾਂ ਖਤਮ ਹੋਣਗੇ ਨਾ। ਪਾਪ ਖਤਮ ਹੋਣ ਲੱਗੇ, ਪੁੰਨ ਆਪਣੇ ਆਪ ਹੀ ਆਉਣ ਲੱਗ ਜਾਣਗੇ। ਜਿਵੇਂ ਕਿ ਰਾਤ ਤੋਂ ਬਾਅਦ ਸਵੇਰਾ ਆਉਂਦਾ ਹੀ ਆਉਂਦਾ, ਚਾਹੇ ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲੇ। ਇੱਕ ਛੋਟਾ ਜਿਹਾ ਦੀਵਾ ਜਗਾ ਦਿਓ ਤਾਂ ਸਾਰੇ ਕਮਰੇ ਦਾ ਹਨੇਰਾ ਦੂਰ ਹੋ ਜਾਂਦਾ। ਉਸੇ ਤਰੀਕੇ ਨਾਲ ਤੁਸੀਂ ਗੁਰਬਾਣੀ ਦਾ ਦੀਵਾ ਆਪਣੇ ਅੰਦਰ ਜਲਾਓ ਤਾਂ ਵਾਹਿਗੁਰੂ ਜੀ ਚਾਨਣਿਆਂ ਨਾਲ ਤੁਹਾਨੂੰ ਭਰ ਦੇਣਗੇ। ਕਰਨਾ ਕੀ ਹੈ, ਤੁਸੀਂ ਨੇ ਹਰੇ ਰੰਗ ਦਾ ਪੈਨ ਲੈਣਾ ਹੈਗਾ, ਬਿਲਕੁਲ ਹਰੇ ਰੰਗ ਦਾ। ਤੁਸੀਂ ਸਕੈਚ ਪੈਨ ਲੈ ਲਓ, ਚਾਹੇ ਤੁਸੀਂ ਕੋਈ ਵਾਲ ਪੈਨ ਲੈ ਲਓ, ਚਾਹੇ ਕੋਈ ਵੀ ਪੈਨ ਲੈ ਲਓ, ਹਨਾ, ਹਰੇ ਰੰਗ ਦਾ ਪੈਨ ਲੈਣਾ ਹੈਗਾ, ਇਹ ਜ਼ਰੂਰ ਧਿਆਨ ਰੱਖਣਾ। ਉਸ ਤੋਂ ਪਹਿਲਾਂ ਤੁਸੀਂ ਨੇ ਇਸ਼ਨਾਨ ਕਰਨਾ, ਕੇਸੀ ਇਸ਼ਨਾਨ ਕਰਨਾ। ਕੇਸੀ ਇਸ਼ਨਾਨ ਕਰਕੇ ਜੋ ਤੁਹਾਡੇ ਬਸਤਰ ਹੋਣ, ਕੱਪੜੇ ਹੋਣ, ਉਹ ਵੀ ਸੁੱਚੇ ਪਾਉਣੇ ਨੇ ਤੁਸੀਂ ਨੇ। ਫਿਰ ਗਲ ਦੇ ਵਿੱਚ ਇੱਕ ਕੱਪੜਾ ਪਾ ਕੇ ਤੁਸੀਂ ਨੇ ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰਨੀ ਹੈ। ਸਭ ਤੋਂ ਪਹਿਲਾਂ ਅਰਦਾਸ ਕੀ ਕਰਨੀ ਹੈ ਕਿ ਹੇ ਪਿਤਾ ਪਰਮੇਸ਼ਰ, ਤੇਰੇ ਅੱਗੇ ਦੋਹੇ ਹੱਥ ਜੋੜ ਕੇ ਅਰਦਾਸ ਜੋਦੜੀ ਬੇਨਤੀ ਹੈ, ਮੈਂ ਤੇ ਗੁਰੂ ਸਾਹਿਬ ਜੀ ਦੇ ਅੱਗੇ ਬੋਲਣਾ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ। ਵਾਹਿਗੁਰੂ ਜੀ, ਵੈਦਾਂ ਸੰਦਾਂ ਸੰਗ ਇਕੱਠਾ ਹੋਆ, ਔਖਦ ਆਵੈ ਰਾਸ ਵਿੱਚ ਆਪ ਖਲੋਆ। ਤੁਹਾਨੂੰ ਕੋਈ ਬਿਮਾਰੀ ਆ, ਤੁਹਾਡਾ ਕੋਈ ਕਾਰਜ ਨਹੀਂ ਬਣ ਰਿਹਾ, ਕੁਛ ਵੀ ਆ, ਦੇਖੋ ਮੈਂ ਅਕਸਰ ਕਹਿਣੀ ਹੁੰਦੀ ਆ ਵੀ ਜਦੋਂ ਵੀ ਤੁਸੀਂ ਕੋਈ ਕਾਰਜ ਕਰਨਾ ਹੈ ਨਾ, ਚਾਹੇ ਤੁਸੀਂ ਖੇਤ ਗੇੜਾ ਮਾਰ ਕੇ ਆਉਣਾ, ਚਾਹੇ ਤੁਸੀਂ ਸ਼ਹਿਰ ਸ਼ਾਪਿੰਗ ਕਰਨ ਜਾ ਰਹੇ ਹੋ, ਚਾਹੇ ਤੁਸੀਂ ਕਿਤੇ ਵੀ ਜਾ ਰਹੇ ਹੋ, ਵਾਹਿਗੁਰੂ ਜੀ ਸੂਲੀ ਤੋਂ ਸੂਲ ਬਣਾ ਕੇ ਕੱਟ ਦਿੰਦੇ ਨੇ। ਅਰਦਾਸ ਕਰੇ ਬਿਨਾਂ ਕਦੇ ਵੀ ਪੈਰ ਨਾ ਪੱਟੋ ਹਮੇਸ਼ਾ, ਕਿਉਂਕਿ ਜੋ ਤੁਸੀਂ ਕਰੋਗੇ ਨਾ, ਤੁਹਾਨੂੰ ਤੁਹਾਡੇ ਬੱਚਿਆਂ ਨੂੰ ਸਿਖਾਉਣ ਦੀ ਲੋੜ ਨਹੀਂ ਪੈਣੀ। ਚਾਹੇ ਠੀਕ ਹੈ ਵੀ ਅੱਜ ਕੱਲ੍ਹ ਕਲਯੁਗ ਮਾਡਰਨ ਹੈ, ਸਭ ਕੁਝ ਹੋ ਰਿਹਾ, ਪਰ ਬੱਚਾ ਤੁਹਾਡਾ ਜ਼ਰੂਰ ਮੁੜ ਕੇ ਉਸੇ ਚੀਜ਼ ਤੇ ਆਵੇਗਾ। ਇਹ ਮੇਰੀ ਲਿਖ ਕੇ ਗਰੰਟੀ ਦੇਣ ਲਈ ਤਿਆਰ ਹਾਂ। ਜੇ ਮਾਂ-ਬਾਪ ਸਹੀ ਹੈ ਤਾਂ ਬੱਚਾ ਕਦੇ ਗਲਤ ਰਸਤੇ ਤੇ ਨਹੀਂ ਜਾਵੇਗਾ। ਅਗਰ ਮਾਂ-ਬਾਪ ਨੇ ਗਲਤੀ ਕੀਤੀ ਹੈ ਤਾਂ ਬੱਚਾ ਉਸ ਗਲਤੀ ਦੇ ਠੀਕ ਹੈ ਰਸਤੇ ਤੇ ਚਲਿਆ ਜਾਵੇਗਾ, ਪਰ ਤੁਹਾਡੇ ਦਿੱਤੇ ਸੰਸਕਾਰ, ਤੁਹਾਡੀ ਕੀਤੀ ਅਰਦਾਸ ਉਸ ਚੀਜ਼ ਤੋਂ ਜ਼ਰੂਰ ਮੋੜ ਕੇ ਲੈ ਕੇ ਆਵੇਗੀ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈਗਾ, ਇੱਕ ਸੁੱਚਾ ਕੱਪੜਾ ਵਸਾ ਲੈਣਾ, ਉਸ ਦੇ ਉੱਪਰ ਚੌਂਕੜਾ ਲਗਾ ਕੇ ਤੁਸੀਂ ਨੇ ਬੈਠ ਜਾਣਾ।
ਫਿਰ ਤੁਸੀਂ ਨੇ ਜਿਵੇਂ ਕਿ ਇੱਕ ਕਾਪੀ ਲੈਣੀ ਹੈ, ਦੇਖੋ ਸਿੱਧੇ ਪਾਸੇ ਤੋਂ ਹੀ ਲੈਣੀ ਹੈ। ਮੈਂ ਪਹਿਲਾਂ ਵੀ ਦੱਸ ਦਿੰਦੀ ਹਾਂ, ਤੁਹਾਡੇ ਫਰੰਟ ਕੈਮਰਾ ਮੇਰੇ ਵੱਲ ਹੈ, ਇਸ ਲਈ ਉਲਟਾ ਦਿਖਦਾ ਹੋਵੇਗਾ, ਮੇਰੀ ਬੁੱਕਲ ਵੀ ਤੁਹਾਨੂੰ ਉਲਟੀ ਦਿਖਦੀ ਹੋਵੇਗੀ, ਮੇਰਾ ਹੱਥ ਵੀ ਉਲਟਾ, ਪਰ ਇਹ ਸੱਜਾ ਹੱਥ ਹੈ ਮੇਰਾ, ਬੁੱਕ ਵੀ ਸੱਜੀ ਹੋਈ ਹੈ, ਨੋਟਬੁੱਕ ਜਿਹੜੀ ਹੈਗੀ ਹੈ ਆਪਣੀ। ਤਾਂ ਤੁਸੀਂ ਸੱਜੇ ਪਾਸੇ ਤੋਂ ਸ਼ੁਰੂ ਤੋਂ ਹੀ ਸ਼ੁਰੂ ਕਰਨਾ ਹੈ। ਹਰਾ ਪੈਨ ਲੈਣਾ ਹੈ। ਹਰੇ ਪੈਨ ਦੇ ਨਾਲ ਤੁਸੀਂ ਕੀ ਕਰਨਾ ਹੈਗਾ? ਹਰੇ ਪੈਨ ਨਾਲ ਤੁਸੀਂ ਲਿਖਣਾ ਹੈਗਾ, ਧੰਨ ਗੁਰੂ ਨਾਨਕ ਵਾਹਿਗੁਰੂ, ਧੰਨ ਗੁਰੂ ਨਾਨਕ ਵਾਹਿਗੁਰੂ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਗੁਰੂ ਅੰਗਦ ਦੇਵ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਤੇਗ ਬਹਾਦਰ ਜੀ। ਤੁਸੀਂ ਜਿੰਨੀ ਵੀ ਪਾਤਸ਼ਾਹੀਆਂ ਦੇ ਨਾਂ ਲਿਖਣੇ ਚਾਹੁੰਦੇ ਹੋ, ਦਸਾਂ ਦੇ ਨਾਮ ਲਿਖ ਲਓ ਪਹਿਲਾਂ, ਫਿਰ ਤੁਸੀਂ ਪੰਜ ਪਿਆਰਿਆਂ ਦੇ ਨਾਮ ਲਿਖ ਲਓ, ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦਾ ਨਾਮ ਲਿਖ ਲਓ, ਕਿਉਂਕਿ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਸੰਗਤਾਂ ਮੰਨਦੀਆਂ ਨੇ। ਬਾਬਾ ਦੀਪ ਸਿੰਘ ਜੀ ਬਹੁਤ ਝੋਲੀਆਂ ਭਰਦੇ ਨੇ ਅਗਰ ਤੁਹਾਡੀ ਸਰਧਾ ਹੋਵੇਗੀ। ਬਾਬਾ ਬੁੱਢਾ ਸਾਹਿਬ ਜੀ, ਜਿਹੜੀਆਂ ਭੈਣਾਂ ਨੂੰ ਪੁੱਤਰ ਦੀ ਦਾਤ ਨਹੀਂ ਮਿਲ ਰਹੀ, ਪੁੱਤਰ ਦੇ ਤੇ ਮੈਂ ਵੀਡੀਓ ਕੱਲ੍ਹ ਨੂੰ ਪਾਵਾਂਗੀ, ਤਾਂ ਤੁਸੀਂ ਬਾਬਾ ਬੁੱਢਾ ਸਾਹਿਬ ਜੀ ਦਾ ਨਾਮ ਲਿਖ ਲਓ। ਜੋ ਵੀ ਤੁਸੀਂ ਤੁਹਾਡੀਆਂ ਮੰਗਾਂ ਨੇ ਨਾ, ਉਹ ਸਾਰੀਆਂ ਪੂਰੀਆਂ ਹੋਣਗੀਆਂ। ਪਰ ਕਰਨਾ ਕਿ ਤੁਸੀਂ ਹਰੇ ਪੈਨ ਦੇ ਨਾਲ ਲਿਖਣਾ ਹੈਗਾ। ਜਿੰਨੇ ਵੀ ਤੁਸੀਂ ਗੁਰੂ ਸਾਹਿਬਾਂ ਦੇ ਨਾਮ ਲਿਖਣਾ ਚਾਹੁੰਦੇ ਹੋ, ਦਸਾਂ ਪਾਤਸ਼ਾਹੀਆਂ ਦੇ ਲਿਖ ਲਓ, ਪੰਜ ਪਿਆਰਿਆਂ ਦੇ ਲਿਖ ਲਓ, ਹਨਾ, ਇਦਾਂ ਲਿਖ ਕੇ ਫਿਰ ਤੁਸੀਂ ਨੇ ਜਿਹੜਾ ਪੇਜ ਬਾਕੀ ਬਚੂਗਾ ਉਹ ਤੇ ਲਿਖਣਾ ਹੈਗਾ ਵਾਹਿਗੁਰੂ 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 ਵਾਹਿਗੁਰੂ। ਲਿਖਣਾ ਹਰੇ ਪੈਨ ਨਾਲ, ਕਿਉਂਕਿ ਹਰਾ ਪੈਨ ਅਫਸਰਾਂ ਦੀ ਨਿਸ਼ਾਨੀ ਹੈ ਤੇ ਪਾਤਸ਼ਾਹ ਆਪਣੇ ਵਾਹਿਗੁਰੂ ਜੀ, ਇਹ ਤਾਂ ਪਤਾ ਹੀ ਨਹੀਂ, ਦੁਨੀਆ ਦੇ ਪਾਤਸ਼ਾਹ ਨੇ, ਦੁਨੀਆ ਦੇ ਅਫਸਰ ਨੇ, ਦੁਨੀਆ ਦੇ ਰਾਜੇ ਨੇ। ਇਹ ਤਾਂ ਛੋਟੀਆਂ ਮੋਟੀਆਂ ਜਿਹੜੀਆਂ ਆਪਾਂ ਦੀਆਂ ਮੰਗਾਂ ਨੇ, ਇਹ ਤਾਂ ਕੁਝ ਵੀ ਨਹੀਂ ਉਹਨਾਂ ਵਾਸਤੇ। ਜਿਵੇਂ ਕਿ ਆਪਾਂ ਕਹਿ ਦਿੰਦੇ ਆ ਨਾ ਵੀ ਜਿਹੜੇ ਰਾਜੇ ਨੇ, ਅਡਾਨੀ ਅੰਬਾਨੀ ਵਰਗੇ, ਆਪਾਂ ਕਹਿੰਦੇ ਵੀ ਬਹੁਤ ਅਮੀਰ ਨੇ, ਉਹਨਾਂ ਵਾਸਤੇ ਛੋਟੀ ਛੋਟੀ ਚੀਜ਼ਾਂ ਕੀ ਨੇ, ਹਨਾ? ਉਹੀ ਚੀਜ਼ ਹੈ। ਵਿਸ਼ਵਾਸ ਰੱਖੋ ਕਿ ਤੁਹਾਡਾ ਪਿਤਾ ਦੁਨੀਆ ਦਾ ਬਾਦਸ਼ਾਹ। ਤੇ ਜਿਹੜੇ ਭੈਣ ਭਰਾਵਾਂ ਨੂੰ ਲੱਗਦਾ ਹੈ ਨਾ ਵੀ ਵਾਹਿਗੁਰੂ ਜੀ ਸਾਡੇ ਦੁੱਖਾਂ ਦਾ ਅੰਤ ਕਿਉਂ ਨਹੀਂ ਹੋ ਰਿਹਾ, ਮੇਰੇ ਪਤੀ ਸ਼ਰਾਬ ਕਿਉਂ ਨਹੀਂ ਛੱਡ ਰਿਹਾ, ਮੇਰਾ ਜੋ ਵੀ ਹਨਾ, ਮੇਰਾ ਬੱਚਾ ਪੁੱਠੇ ਰਸਤੇ ਤੋਂ ਕਿਉਂ ਨਹੀਂ ਆ ਰਿਹਾ। ਕਈ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਨੇ, ਜਿਵੇਂ ਕਿ ਵਿਦੇਸ਼ਾਂ ਦੇ ਵਿੱਚ ਬੱਚੇ ਬਹੁਤ ਨਸ਼ਿਆਂ ਤੇ ਲੱਗ ਚੁੱਕੇ ਨੇ। ਤਾਂ ਤੁਸੀਂ ਅਗਰ ਤੁਹਾਡਾ ਬੱਚਾ ਤੁਹਾਡੇ ਕੋਲੇ ਨਹੀਂ ਵੀ ਹੈਗਾ, ਤਾਂ ਤੁਸੀਂ ਉਹਦੀ ਤਸਵੀਰ ਤੇ ਹੱਥ ਰੱਖ ਕੇ ਤੇ ਉਹਦੀ ਤਸਵੀਰ ਨੂੰ ਕੋਲੇ ਰੱਖ ਕੇ ਵੀ ਅਗਰ ਤੁਸੀਂ ਨਾ, ਇਹ ਤੇ ਮੈਂ ਵੀਡੀਓ ਥੋੜੀ ਲੰਬੀ ਹੋ ਜੂਗੀ, ਫਿਰ ਮੈਂ ਤੁਹਾਨੂੰ ਅਲੱਗ ਤੋਂ ਪਾਉਂਗੀ, ਉਹਦੇ ਤੱਕ ਆਪਾਂ ਆਪਦੀਆਂ ਦੁਆਵਾਂ ਨੂੰ, ਆਪਦੀਆਂ ਅਰਦਾਸਾਂ ਨੂੰ ਪਹੁੰਚਾ ਸਕਦੇ ਹਾਂ। ਕਿਉਂਕਿ ਤੁਸੀਂ ਗੁਰਬਾਣੀ ਦੇ ਵਿੱਚੋਂ ਪੜ੍ਹਿਆ ਵੀ ਹੈ ਨਾ, ਕਹਿੰਦੇ ਜਿਹੜੀਆਂ ਕੂੰਜਾਂ ਹੁੰਦੀਆਂ ਨੇ ਨਾ, ਉਹ ਦੇਖੋ ਜਦੋਂ ਮੌਸਮ ਚੇਂਜ ਹੁੰਦਾ ਤਾਂ ਉਹ ਆਪਣੇ ਬੱਚਿਆਂ ਨੂੰ ਪਹਾੜਾਂ ਦੇ ਵਿੱਚ ਛੱਡ ਕੇ ਇੱਧਰ ਆਪਣੇ ਵੱਲ ਆ ਜਾਂਦੀਆਂ ਨੇ, ਪਰ ਉਹ ਸੁਰਤ ਨਾਲ ਆਪਣੇ ਬੱਚਿਆਂ ਨੂੰ ਖਾਣਾ ਤੱਕ ਪਹੁੰਚਾ ਦਿੰਦੀਆਂ ਨੇ। ਇੱਕ ਵਾਹਿਗੁਰੂ ਜੀ ਦੀ ਇਹ ਸਿਧਾਂਤ ਹੈ, ਇਹ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ। ਇਹ ਮੈਂ ਕੋਈ ਆਪਦੇ ਕੋਲੋਂ ਨਹੀਂ ਬੋਲ ਰਹੀ ਵੀ ਹਾਂ ਮੈਂ ਤੁਹਾਨੂੰ ਆਪਦੇ ਕੋਲੋਂ ਦੱਸ ਰਹੀ ਹਾਂ, ਹਨਾ। ਇਹ ਗੁਰਬਾਣੀ ਦੇ ਵਿੱਚ ਲਿਖਿਆ, ਕਹਿੰਦੇ ਊੜੈ ਊੜ ਆਵੈਸੈ ਕੋਸਾ, ਤਿਸ ਪਾਛੈ ਬਚਰੇ ਸਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਜਨ ਨਾਨਕ ਵਲ ਵਲ ਸਦ ਵਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ।
ਕਹਿੰਦੇ ਉਹ ਆਪਣੇ ਬੱਚਿਆਂ ਨੂੰ ਪਹਾੜਾਂ ਦੇ ਵਿੱਚ ਉੱਥੇ ਛੱਡ ਕੇ ਆਂਡੇ ਦੇ ਕੇ ਆ ਜਾਂਦੀਆਂ ਨੇ। ਉਹ ਵਾਹਿਗੁਰੂ ਜੀ ਦੇ ਸਿਮਰਨ ਕਰਦੇ ਨੇ, ਅਰਦਾਸ ਕਰਦੇ ਨੇ, ਉਹ ਸੁਰਤ ਦੇ ਰਾਹੀਂ ਆਪਣੇ ਬੱਚਿਆਂ ਨੂੰ, ਉਹਨਾਂ ਨੂੰ ਭੋਜਨ ਮਿਲ ਰਿਹਾ, ਉਹਨਾਂ ਨੂੰ ਗਰਮੀ ਮਿਲ ਰਹੀ, ਉਹਨਾਂ ਨੂੰ ਸਭ ਕੁਝ ਜਿੰਨਾ ਵੀ ਹੁੰਦਾ ਬੱਚਿਆਂ ਨੂੰ ਨਿਕਲਣ ਵਾਸਤੇ ਹੈ ਨਾ ਮਿਲਣਾ। ਜਦੋਂ ਉਹ ਜਾਂਦੀਆਂ ਨੇ, ਉਹਨਾਂ ਦੇ ਬੱਚੇ ਬਾਹਰ ਆਉਂਦੇ ਨੇ। ਇੱਕ ਮਾਂ ਕਹਿੰਦੇ ਸੁਰਤ ਨਾਲ ਆਪਦੇ ਬੱਚਿਆਂ ਨੂੰ, ਇੱਕ ਪਿਓ ਆਪਦੇ ਬੱਚਿਆਂ ਨੂੰ, ਇੱਕ ਪਤਨੀ ਆਪਦੇ ਪਤੀ ਨੂੰ, ਹਰ ਇੱਕ ਚੀਜ਼ ਨੂੰ ਦੇਖੋ ਤੁਸੀਂ ਉਹ ਕਰ ਸਕਦੇ ਹੋ, ਪਰ ਅੱਜ ਕੱਲ ਭੈਣਾਂ ਨੇ ਇਹ ਚੀਜ਼ ਛੱਡਤੀ ਹੈ। ਮੇਰੀ ਖੁਦ ਦੀ ਜੀਵਨੀ ਹੈਗੀ ਕਿ ਮੈਂ ਵਾਹਿਗੁਰੂ ਜੀ ਅੱਗੇ ਜੋ ਅਰਦਾਸਾਂ ਬੇਨਤੀਆਂ ਕਰਾਂ, ਦੁੱਖ ਤਕਲੀਫ ਦੇਖੋ, ਇਹ ਮੈਂ ਪਹਿਲਾਂ ਵੀ ਕਹਿਣੀ ਹੁੰਦੀ ਵੀ ਇਹ ਹਰ ਨੂੰ ਆਉਂਦੇ ਨੇ। ਇਹ ਨਹੀਂ ਹੈਗਾ ਵੀ ਜੇ ਆਪਾਂ ਕਹੀਏ ਵੀ ਆਪਾਂ ਸਿਮਰਨ ਕਰਦੇ, ਆਪਾਂ ਨਾਮ ਜਪਦੇ, ਆਪਾਂ ਨੂੰ ਦੁੱਖ ਨਹੀਂ ਆਉਣਗੇ ਨਾ, ਕਿਉਂਕਿ ਆਪਣੇ ਕਰਮਾਂ ਦਾ ਬੀਜ ਆਪਾਂ ਵੱਢਦੇ ਹਾਂ, ਪਰ ਉਹ ਦੁੱਖ ਆਪਾਂ ਨੂੰ ਦੁੱਖ ਨਹੀਂ ਨਜ਼ਰ ਆਉਂਦੇ। ਉਹ ਦੁੱਖ ਆਪਾਂ ਨੂੰ ਇਹ ਲੱਗਦਾ ਵੀ ਵਾਹਿਗੁਰੂ ਜੀ ਨੇ ਅਗਰ ਮੈਨੂੰ ਦੁੱਖ ਦਿੱਤੇ ਨੇ ਤਾਂ ਵੀ ਮੈਨੂੰ ਯਾਦ ਤਾਂ ਕਰ ਰਿਹਾ, ਉਹਨੂੰ ਯਾਦ ਤਾਂ ਮੈਂ ਹੈਗਾ। ਜਿਹੜੇ ਕਈ ਭੈਣਾਂ ਦੇ ਭਰਾਵਾਂ ਦੇ ਮੈਨੂੰ ਇਹ ਵੀ ਮੈਸੇਜ ਆਏ ਸੀਗੇ ਕਿ ਦੀਦੀ ਵੀ ਜਿਹੜੇ ਕੋਈ ਨਾ ਉਹ ਪਾਠ ਪੂਜਾ ਕਰਦੇ ਨੇ, ਨਾ ਕੋਈ ਦਾਨ ਪੁੰਨ ਕਰਦੇ, ਨਾ ਵੀ ਉਹ ਬਹੁਤ ਵਾਧੇ ਫੁੱਲਦੇ ਨੇ, ਦਿਨ ਰਾਤ ਚੌਗੁਣੀ ਤਰੱਕੀ ਕਰਦੇ ਨੇ। ਇਹ ਤੇ ਵੀ ਮੈਂ ਤੁਹਾਨੂੰ ਦੱਸੂੰਗੀ ਵੀ ਕਿਵੇਂ ਉਹ ਵਾਧੇ ਫੁੱਲਦੇ ਨੇ, ਹਨਾ, ਕਿਉਂਕਿ ਫਿਰ ਟਾਈਮ ਵੀ ਥੋੜਾ ਹੁੰਦਾ, ਤੁਹਾਡੇ ਕੋਲੇ ਵੀ ਟਾਈਮ ਥੋੜਾ ਹੁੰਦਾ, ਇਸ ਲਈ ਮੈਂ ਪੂਰੀ ਗੱਲ ਤੁਹਾਨੂੰ ਨਹੀਂ ਦੱਸ ਸਕਦੀ। ਤਾਂ ਹੁਣ ਤੁਸੀਂ ਕਰਨਾ ਕੀ ਹੈ, ਰੋਜ਼ ਇੱਕ ਪੇਜ ਤੇ ਜੋ ਮੈਂ ਤੁਹਾਨੂੰ ਦੱਸਿਆ ਇਹ ਚੀਜ਼ ਲਿਖਣੀ ਹੈ। ਜਿਵੇਂ ਕਿ ਤੁਸੀਂ ਲਿਖਣਾ ਹੈਗਾ ਗੁਰੂ ਸਾਹਿਬਾਂ ਦੇ ਨਾਮ ਲਿਖ ਲਓ ਸਿਰਫ, ਜਾਂ ਫਿਰ ਕੱਲਾ ਸ੍ਰੀ ਵਾਹਿਗੁਰੂ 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 ਲਿਖ ਲਓ, ਜਾਂ ਤੁਸੀਂ ਲਿਖ ਲਓ ਧੰਨ ਸ੍ਰੀ ਗੁਰੂ ਨਾਨਕ, ਧੰਨ ਸ੍ਰੀ ਗੁਰੂ ਨਾਨਕ, ਫਿਰ ਅਗਲੇ ਪੇਜ ਤੇ ਲਿਖ ਲਓ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ, ਅਮਰਦਾਸ ਜੀ, ਰਾਮਦਾਸ ਜੀ। ਇਸ ਤਰੀਕੇ ਨਾਲ ਤੁਸੀਂ ਲਿਖਦੇ ਜਾਓ। ਐਂਡ ਤੇ ਤੁਸੀਂ ਜਦੋਂ ਅਰਦਾਸ ਕਰਨੀ, ਜਦੋਂ ਤੁਸੀਂ ਸ਼ੁਰੂ ਕਰਨਾ ਉਦੋਂ ਵੀ ਤੁਸੀਂ ਅਰਦਾਸ ਕਰਨੀ ਹੈ, ਜੋ ਜੋ ਤੁਹਾਨੂੰ ਚਾਹੀਦਾ ਉਸ ਚੀਜ਼ ਦੀ ਅਰਦਾਸ ਕਰਨੀ ਹੈ। ਫਿਰ ਐਂਡ ਤੇ ਜਿੱਦਣ ਤੁਹਾਡੀ ਇਹ ਨੋਟਬੁੱਕ ਭਰ ਗਈ, ਫਿਰ ਤੁਸੀਂ ਉਦਣ ਵੀ ਅਰਦਾਸ ਕਰਨੀ ਹੈ। ਤੁਸੀਂ ਇਹ ਨਹੀਂ ਸੋਚਣਾ ਵੀ ਹਾਂ ਲਿਖ ਕੇ ਦੇਖ ਲੈਂਦੇ ਆ, ਇਹ ਕੰਮ ਨਹੀਂ ਕਰਨਾ, ਜਾਂ ਆਪਾਂ ਕਰ ਲਈਏ ਵੀ ਪਤਾ ਨਹੀਂ ਹੋਊਗਾ ਨਹੀਂ ਹੋ, ਸਾਰੇ ਕਰਦੇ ਆਪਾਂ ਵੀ ਕਰ ਲਈਏ। ਮਨ ਦੇ ਵਿੱਚ ਇਹ ਦੁਵਿਧਾ ਨਹੀਂ ਲੈ ਕੇ ਆਉਣੀ, ਫਿਰ ਕੁਝ ਨਹੀਂ ਹਾਸਿਲ ਹੋਣ ਵਾਲਾ। ਕਹਿੰਦੇ ਦੁਵਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਦੇਖੋ ਕੰਮ ਕਾਜ ਆਪਾਂ ਸਾਰੇ ਕਰਦੇ ਆ, ਪਰ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਨਾ ਸਿਮਰਨ ਵੀ ਕਰਿਆ ਕਰੋ, ਤੁਰਦੇ ਫਿਰਦੇ ਵਾਹਿਗੁਰੂ ਦੇ ਪਾਠ ਸ਼ਬਦ, ਜਦੋਂ ਵਿਹਲੇ ਬੈਠਦੇ ਨਾ ਰੀਲਾਂ ਦੀ ਥਾਂ ਗੁਰਬਾਣੀ ਨੂੰ ਪੜ੍ਹਿਆ ਕਰੋ, ਚੰਗੀਆਂ ਚੀਜ਼ਾਂ ਸੁਣਿਆ ਕਰੋ, ਚੰਗੀਆਂ ਚੀਜ਼ਾਂ ਕਰਿਆ ਕਰੋ। ਤੁਹਾਡੇ ਬੱਚੇ, ਤੁਹਾਡਾ ਪਰਿਵਾਰ, ਤੁਹਾਡਾ ਕਾਰੋਬਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੀ ਹੋਵੇਗਾ। ਵਿਸ਼ਵਾਸ ਨੂੰ ਡੋਲਣ ਨਾ ਦੇਣਾ, ਬਸ ਭਰੋਸਾ ਰੱਖਣਾ ਕਿ ਮੈਂ ਆਪਣੀ ਅਰਜ਼ੀ ਵਾਹਿਗੁਰੂ ਜੀ ਅੱਗੇ ਲਗਾ ਰਿਹਾ ਤੇ ਵਾਹਿਗੁਰੂ ਜੀ ਮੇਰੀ ਅਰਜ਼ੀ ਤੇ ਥੱਪਾ ਲਗਾਉਣਗੇ ਲਗਾਉਣਗੇ, ਮੇਰੀ ਕਿਸਮਤ ਬਦਲਣਗੇ ਹੀ ਬਦਲਣਗੇ। ਤੇ ਇਹ ਲਿਖਣ ਤੋਂ ਪਹਿਲਾਂ ਅਰਦਾਸ ਕਰਨੀ, ਜੋ ਵੀ ਤੁਹਾਨੂੰ ਚਾਹੀਦਾ ਉਹ ਚੀਜ਼ਾਂ ਦੀ ਪਹਿਲਾਂ ਬੋਲ ਕੇ ਅਰਦਾਸ ਕਰਨੀ ਹੈ। ਫਿਰ ਤੁਸੀਂ ਨੇ ਵਾਹਿਗੁਰੂ ਸਿਮਰਨ, ਗੁਰੂ ਸਾਹਿਬਾਂ ਜੀ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, ਸਾਹਿਬਜ਼ਾਦਿਆਂ ਦੇ, ਜੋ ਵੀ ਤੁਹਾਡਾ ਮਨ ਦੇ ਵਿੱਚ ਤੁਹਾਡੀ ਖੁਸ਼ੀ ਆਉਂਦੀ ਹੈ ਤੁਸੀਂ ਉਹ ਲਿਖਣਾ। ਜਿੱਦਣ ਨੋਟਬੁੱਕ ਪੂਰੀ ਹੋ ਗਈ ਉਦਣ ਫੇਰ ਇਹੀ ਅਰਦਾਸ ਕਰਨੀ ਕਿ ਪਿਤਾ ਜੀ ਮੈਂ ਆਪਣੀ ਅਰਜ਼ੀ ਤੁਹਾਡੇ ਚਰਨਾਂ ਦੇ ਵਿੱਚ ਰੱਖਤੀ, ਜਿੱਥੇ ਤੁਸੀਂ ਜੋਤ ਧੂਫ ਲਗਾਉਣਾ ਉੱਥੇ ਰੱਖ ਦੇਣਾ, ਨਹੀਂ ਕਿਸੇ ਟਰੰਕ ਪੇਟੀ ਵਗੈਰਾ ਵਿੱਚ ਸਾਂਭ ਕੇ ਰੱਖ ਦੇਣਾ। ਹਰ ਰੋਜ਼ ਇਸ ਨੂੰ ਨਾ ਜਦੋਂ ਵੀ ਟਾਈਮ ਲੱਗੇ, ਪੰਜ ਮਿੰਟ, ਦਸ ਮਿੰਟ ਤੁਸੀਂ ਨੇ ਪੜ੍ਹਨਾ ਤੇ ਫਿਰ ਤੁਸੀਂ ਨਾ ਅਰਦਾਸ ਕਰਨੀ ਕਿ ਪਿਤਾ ਜੀ, ਜਿਵੇਂ ਆਪਾਂ ਅਫਸਰ ਨੂੰ ਫੜਾ ਦਿੰਦੇ ਵੀ ਮੈਂ ਆਪਣੀ ਫਾਈਲ ਤੁਹਾਡੇ ਅੱਗੇ ਫੜਾਤੀ ਹੈ, ਹੁਣ ਪਾਸ ਕਰਨਾ ਤੁਹਾਡਾ ਮਰਜ਼ੀ ਹੈ, ਤੇ ਜੋ ਵੀ ਗਲਤੀਆਂ ਨੇ ਪਿਤਾ ਜੀ ਉਹਨਾਂ ਨੂੰ ਠੀਕ ਕਰਕੇ ਮੇਰੀ ਅਰਜ਼ੀ ਨੂੰ ਪ੍ਰਵਾਨ ਕਰਨਾ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਵਾਹਿਗੁਰੂ ਜੀ ਤੇ ਵਿਸ਼ਵਾਸ ਕਰਨਾ। ਜਿਹੜੇ ਵੀਰ ਭੈਣ ਭਰਾ ਵਿਸ਼ਵਾਸ ਕਰਨਗੇ, ਇੱਕ ਸੌ ਇੱਕ ਪਰਸੈਂਟ ਗਰੰਟੀ ਹੈ ਕਿ ਤੁਹਾਡੀ ਕੋਈ ਵੀ ਮਨੋਕਾਮਨਾ ਅਧੂਰੀ ਨਹੀਂ ਰਹੇਗੀ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਆਪਣਾ ਦੂਸਰਾ channel Kiran cooking and stitching, please ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਤੇ ਜਿਵੇਂ ਵਾਹਿਗੁਰੂ ਜੀ ਹਨਾ ਮੇਰੇ ਥਰੂ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ਣ, ਮੈਂ ਇਹੀ ਅਰਦਾਸ ਕਰਦੀ ਹਾਂ, ਉਸ ਤਰੀਕੇ ਨਾਲ ਤੁਸੀਂ ਆਪਣੀ ਇਸ ਭੈਣ ਦੀ ਮਦਦ ਵੀ ਕਰਿਆ ਕਰੋ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ।